ਅਸੀਂ ਬਣਾਈਆਂ ਭਾਈ ਮੈਗੀ, ਅਸੀਂ ਬਣਾਈਆਂ ਸਿੰਪਲ ਮੈਗੀ ਜੋਤੇ ਦਾ ਕਰਕੇ, ਕਿਉਂਕਿ ਜੋਤੇ ਦਾ ਕਰਕੇ ਅਸੀਂ ਤੜਕਾ ਨਹੀਂ ਸੀ ਲਾਉਣਾ। ਇਹ ਮੇਰੀ ਤੇ ਗਗਨ ਦੀ ਮੈਗੀ ਆ, ਇਹ ਮੇਰੇ ਜੋਤੇ ਪੁੱਤ ਦੀ ਮੈਗੀ ਆ। ਉਧਰ ਕੱਚੀ ਵੀ ਖਾ ਰਹੇ।
ਛਾਫਾ ਕੀ ਚੱਲ ਜੇ।
ਹਮ Good morning guys, welcome to back. ਅੱਜ ਸਾਡਾ ਨਿਊ ਬਲੌਗ। ਅਸੀਂ ਸੁੱਤੇ ਉੱਠ ਕੇ ਘਰ ਦੇ ਹੋਏ ਆ, ਸਾਰੇ ਕੰਮ ਕਰਤੇ, ਅਸੀਂ ਨਹਾ ਲਿਆ, ਮੈਂ ਵਾਲ ਧੋਤੇ ਆ। ਹਾਂ, ਨਹੀਂ ਹਰਾਉਂਦੀ ਮੈਂ ਸਿਰ ਪਿੰਡੇ ਨਹਾਤਾ, ਜੋਤਾ ਨਹਾਤਾ ਪਿੰਡੇ, ਤੇ ਮੇਰਾ ਜੋਤਾ ਨਹਾ ਨੂੰ ਕੇ ਵਿਹਲਾ ਹੋ ਗਿਆ। ਤੇ ਅੱਜ ਮੈਂ ਜੋਤੇ ਨੂੰ ਸੁੱਤੇ ਉੱਠਦੇ ਨੂੰ ਡੁਬੋਇਆ ਠੰਡੇ ਠੰਡੇ ਪਾਣੀ 'ਚ। ਮੇਰਾ ਪੁੱਤ ਨਹਾ ਕੇ ਗੁਗਲਾ ਬੁਗਲਾ ਜਿਹਾ ਹੋ ਗਿਆ। ਮੇਰਾ ਪੁੱਤ ਵੈਸੇ ਬਹੁਤ ਸੋਹਣਾ ਹੈ, ਮੇਰਾ ਪੁੱਤ ਵੈਸੇ ਬਹੁਤ ਪੋਲਾ ਪੋਲਾ ਗੁਗਲੂ ਬੁਗਲੂ ਬਹੁਤ ਜ਼ਿਆਦਾ ਸੋਹਣਾ ਹੈ। ਤੇ ਅਸੀਂ ਮਾਵਾਂ ਧੀਆਂ ਨਹਾ ਕੇ ਹੋ ਗਈਆਂ ਵਿਹਲੀਆਂ। ਹੁਣ ਇਸ ਤੋਂ ਬਾਅਦ ਮੈਂ ਲਾਉਂਗੀ ਸਬਜ਼ੀ ਨੂੰ ਤੜਕਾ। ਤੇ ਮੈਂ ਰਾਤ ਭਿਉਂਤੇ ਸੀ ਰਾਜਮਾ, ਤੇ ਹੁਣ ਮੈਂ ਬਣਾਉਂਗੀ ਰਾਜਮਾ ਚਾਵਲ। ਅੱਜ ਆਪਾਂ ਰਾਜਮਾ ਚਾਵਲ ਬਣਾਉਣੇ ਆ। ਜੋਤ ਕਾਫੀ ਦਿਨਾਂ ਦੀ ਮੰਗ ਰਹੀ ਸੀ, ਕਾਫੀ ਦਿਨਾਂ ਦੀ ਕਹਿ ਰਹੀ ਸੀ ਰਾਜਮਾ ਚਾਵਲ ਖਾਣੇ ਨੇ। ਮੈਂ ਕਿਹਾ ਚਲੋ ਬਣਾ ਦਿੰਦੀ ਆ। ਫਿਰ ਮੈਂ ਰਾਤ ਰਾਜਮਾ ਭਿਉਂਤੇ ਸੀਗੇ। ਹੁਣ ਬਸ ਕੰਮ ਕੁਮ ਕਰ ਲਏ, ਵਿਹਲੇ ਹੋ ਗਏ। ਮੈਂ ਮੈਂ ਆਪਾਂ ਚੱਕ ਲਈ ਆਪਣੀ ਮੇਕਅਪ ਕਿੱਟ, ਆਪਾਂ ਲੱਗਿਆ ਮੇ ਮੇਕਅਪ ਕਰਨਾ। ਦੇਖੋ ਆ ਮੇਰਾ ਸ਼ੀਸ਼ਾ, ਠੀਕ ਆ। ਤੇ ਸ਼ੀਸ਼ਾ ਸ਼ੀਸ਼ਾ ਅਸਲੀ ਸ਼ੀਸ਼ਾ ਹੈ ਕਿੱਥੇ ਆ? ਅਸਲੀ ਵਾਲਾ ਸ਼ੀਸ਼ਾ ਆ ਰਿਹਾ, ਠੀਕ ਆ। ਦਿਲ ਇਹਦਾ ਆ ਰਿਹਾ ਵਿਚਾਰਾ, ਇਹਦੇ ਵਿੱਚ ਜੋੜਿਆ ਹੋਇਆ ਸੀ। ਮਤਲਬ ਮੇਰਾ ਕੋਈ ਵੀ ਸਮਾਨ ਨਹੀਂ ਛੱਡਦੀ ਇਹ ਕੁੜੀ ਮੇਕਅਪ ਦਾ, ਜਿੰਨਾ ਵੀ ਸਮਾਨ ਆ, ਸ਼ੀਸ਼ੇ ਹੋਰ ਲੱਲੜ ਪੱਪੜ। ਵੈਸੇ ਮੈਂ ਉਹੀ ਉਂਗਲੀ ਧਰੀ ਹੋਈ ਉਹ ਤੇ, ਜੇ ਉਂਗਲੀ ਢਿੱਲੀ ਕਰੂੰਗੀ, ਛੱਡੂਗੀ, ਥੱਲੇ ਡਿੱਗ ਜਾਣਾ। ਟੁੱਟਿਆ ਹੋਇਆ, ਤੋੜਿਆ ਹੋਇਆ ਮੇਰੀ ਕੁੜੀ ਨੇ। ਐਵੇਂ ਪਿੱਛੋਂ ਸਟੈਂਡ ਵੀ ਲੱਗਦਾ। ਮਤਲਬ ਕੋਈ ਚੀਜ਼ ਨਹੀਂ ਛੱਡਦੀ, ਮੇਕਅਪ ਦੀਆਂ ਕਿੱਟਾਂ, ਲਿਪਸਟਿਕਾਂ, ਬਿੰਦੀਆਂ, ਹਰ ਇੱਕ ਚੀਜ਼ ਦਾ ਜਲੂਸ ਕੱਢ ਕੇ ਰੱਖਦੀ ਆ ਸਾਰਾ। ਜਿੰਨਾ ਮੇਕਅਪ ਦਾ ਸਮਾਨ ਟੁੱਟਿਆ ਮੇਰਾ ਜੋਤੇ ਨੇ ਤੋੜਿਆ। ਬਸ ਮੈਂ ਮੇਕਅਪ ਕਰਕੇ ਉਸ ਤੋਂ ਬਾਅਦ ਮੈਂ ਲਾਉਣੀ ਆ ਤੜਕਾ ਸਬਜ਼ੀ ਨੂੰ। ਇੱਕ ਸਾਈਡ ਤੜਕਾ ਲਾਊਂ ਰਾਜਮਾਂਹ ਨੂੰ, ਦੂਜੀ ਸਾਈਡ ਤੇ ਧਰੂੰਗੀ ਚਾਵਲ। ਚਾਵਲ ਬਣਾਉਂਦੀ ਹੁੰਦੀ ਮੈਂ ਬਾਸਮਤੀ ਲੰਬੇ ਵਾਲੇ, ਛੋਟੇ ਦੂਜੇ ਮੋਟੇ ਚਾਵਲ ਜੋਤ ਨਹੀਂ ਪਸੰਦ ਕਰਦੀ। ਮੈਂ ਤਾਂ ਖਾ ਖੂ ਲੈਂਦੀ ਹਾਂ, ਧੱਕਾ ਮੁੱਕੀ ਚੱਲਦੀ ਆ, ਜਿਵੇਂ ਦੇ ਵੀ ਮਿਲ ਗਏ। ਤੇ ਜੋਤਾ ਮੇਰਾ ਬਾਸਮਤੀ ਚੌਲ ਖਾ ਕੇ ਪਸੰਦ ਆ, ਮੇਰੇ ਬੇਟੇ ਵੀ ਬਾਸਮਤੀ ਚੌਲ ਖਾਂਦੇ ਨੇ। ਇਹ ਬਾਸਮਤੀ ਚੌਲ ਬਣਾਉਂਗੀ ਨਾਲ ਤੇ ਰਾਜਮਾ। ਨਾ ਲਾਈਟ ਬੜੀ ਛੇਤੀ ਘਟ ਜਾਂਦੀ ਆ। ਮੇਰਾ ਕਲੱਚਰ ਯਾਰ, ਮੇਰੀ ਗਰਦਨ ਬੜੀ ਦਰਦ ਹੋ ਰਹੀ ਆ। ਕਲੱਚਰ ਕਿੱਥੇ ਗਿਆ ਮੇਰਾ? ਹਜੇ ਮੈਂ ਵਾਲਾਂ 'ਚ ਕੰਘੀ ਨਹੀਂ ਕੱਢੀ, ਗੁੰਝਾਂ ਪਈਆਂ ਨੇ। ਵਾਲ ਧੋ ਕੇ ਵਾਲ ਬਾਹ ਹੀ ਨਹੀਂ, ਮੈਂ ਤਾਂ ਬਾਅਦ ਚੋਂ ਵਾਹੁੰਦੀ, ਮੈਂ ਡਰਿਲ ਕਰਦੀ ਹਾਂ ਵਾਲਾਂ ਨੂੰ, ਡਰਿਲ ਕਰਕੇ ਫਿਰ ਵਾਹੂੰਗੀ।
ਇਹਦੇ 'ਚ ਸਿਰਫ ਮੈਂ ਤਿੰਨ ਤੋਂ ਚਾਰ ਵਾਰ ਇਹ ਕਰੀਮ ਲਾਈ ਹੈ। ਮੈਂ ਇਹੀ ਲਾਉਂਦੀ ਹਾਂ, ਫੇਅਰ ਲਵਲੀ ਬੀਬੀ ਜ਼ਿਆਦਾ ਹੀ ਲਾਉਂਦੀ ਆ ਇਹ ਵਾਲੀ। ਤੇ ਦੇਖੋ, ਕਰੀਮ ਸਾਰੀ ਤੁਹਾਨੂੰ ਖਾਲੀ ਦਿਸਦੀ ਹੋਣੀ ਹੈ, ਨਾ? ਸਾਰੀ ਮੇਰੀ ਕੁੜੀ ਨੇ ਆਪਣੇ ਗੁੱਡੇ ਗੁੱਡੀਆਂ ਦੀ ਲਾਈ ਆ, ਜਿੰਨੇ ਵੀ ਇਹਨੇ ਆਪਣੇ ਗੁੱਡੇ ਗੁੱਡੀਆਂ ਦਾ ਮੇਕਅਪ ਕੀਤਾ। ਮੈਂ ਹੋਰ ਕੁਝ ਨਹੀਂ ਲਾਉਣਾ ਹੁੰਦਾ, ਬਸ ਫੇਅਰ ਲਵਲੀ ਬੀਬੀ ਕਰੀਮ, ਮਸਕਾਰਾ ਸੌ ਚੋਂ ਕਦੇ ਲਾਉਂਦੀ ਆ, ਲਿਪਸਟਿਕ ਹੁੰਦੀ ਆ, ਆਈਬ੍ਰੋ ਪੈਨਸਲ ਹੁੰਦੀ ਆ, ਕੱਜਲ ਪੈਨਸਲ ਹੁੰਦੀ ਆ, ਬਸ। ਆਈ ਸ਼ੇਡ ਲਾਉਂਦੀ ਆ ਸੌ ਚੋਂ ਕਦੇ। ਜਿੱਦਾਂ ਯਾਦਵਿੰਦਰ ਗਿਆ, ਮੈਂ ਬਹੁਤ ਲਾਈਟ ਮੇਕਅਪ ਕਰਦੀ ਹਾਂ, ਕਰਦੀ ਨਹੀਂ ਕਿ ਮੈਂ ਉਹ ਵੀ ਜੋਤ ਦਾ ਕਰਕੇ। ਜਿੱਦਾਂ ਮੇਕਅਪ ਨਹੀਂ ਕਰਦੀ ਨਾ, ਤਾਂ ਫਿਰ ਜੋਤ ਟੈਨਸ਼ਨ ਲੈ ਲੈਂਦੀ ਹੈ, ਤੈਨੂੰ ਹੋਇਆ ਕੀ ਆ, ਤੂੰ ਟੈਨਸ਼ਨ ਲੈਂਦੀ ਆ, ਤੈਨੂੰ ਕੀ ਹੋਇਆ, ਤੂੰ ਠੀਕ ਨਹੀਂ, ਤੂੰ ਅੱਜ ਮੇਕਅਪ ਨਹੀਂ ਕੀਤਾ, ਤੂੰ ਇਹ ਨਹੀਂ ਕੀਤਾ। ਆਈ ਸ਼ੈਡੋ ਆ ਵੀ ਹੈਗਾ, ਆ ਵੀ ਹੈਗਾ। ਇਹ ਮੇਰੀ ਕੁੜੀ ਦੇ ਕੰਮ ਆਉਂਦੇ, ਮੇਰੀ ਕੁੜੀ ਉਹ ਲਾਉਂਦੀ ਇਹਨਾਂ ਨੂੰ ਸਿਰਫ। ਇੱਕ ਆਹ ਵਾਲਾ, ਇੱਕ ਆਹ ਵਾਲਾ। ਆਹ ਨਾ ਪੂਰੀ ਡੱਬੀ ਭਰੀ ਹੋਈ ਸੀ ਬੁਰਸ਼ਾਂ ਦੀ। ਇਹਦੇ 'ਚੋਂ ਬੁਰਸ਼ ਪਤਾ ਕਿੰਨੇ ਨੇ? ਸਿਰਫ ਇੰਨੇ ਬੁਰਸ਼ ਨੇ। ਬਾਕੀ ਆ ਦੇਖੋ, ਡੱਬੀ ਸਾਰੀ ਖਾਲੀ ਆ। ਸਿਰਫ ਇੰਨੇ ਬੁਰਸ਼ ਰਹਿ ਗਏ ਨਾ। ਬੁਰਸ਼ਾਂ ਦੇ ਵਿੱਚੋਂ ਸਿਰਫ ਆਹ ਦੋ ਬੁਰਸ਼ ਲਾਏ ਨੇ ਮੈਂ, ਇਹ ਦੋ ਬੁਰਸ਼ ਵਰਤੇ ਨੇ ਮੈਂ। ਮੇਕਅਪ ਇਹਨਾਂ ਨਾਲ ਮਾੜਾ ਮੋਟਾ ਕੀਤਾ ਕਈ ਵਾਰ। ਆਹ ਬੁਰਸ਼ ਐਵੇਂ ਪਏ ਨੇ। ਆਹ ਜਿੰਨਾ ਵੀ ਕੁਛ ਇਹਨਾਂ ਨੂੰ ਕਲਰ ਕੁਲਰ ਲੱਗੇ ਨੇ ਨਾ, ਕੋਈ ਕਾਸੀ ਵਾਲਾ, ਕੋਈ ਕਾਸੀ ਵਾਲਾ, ਠੀਕ ਆ। ਆਹ ਦੇਖੋ, ਤਿੰਨੋਂ ਕਲਰ ਬੁਰਸ਼ ਨਾ ਬਲੈਕ ਹੋਏ ਹੋਏ ਨੇ। ਆਹ ਵੀ ਥੋੜ੍ਹਾ ਥੋੜ੍ਹਾ ਬਲੈਕ ਆ। ਇਹ ਸਾਰੇ ਬਲੈਕ ਕਲਰ ਦੇ ਰਗੜੇ ਹੋਏ ਨੇ ਫੜ ਕੇ ਬਲੈਕ ਆਈ ਸ਼ੈਡੋ ਦੇ ਉੱਤੇ। ਇਹ ਮੇਰੀ ਕੁੜੀ ਨੇ ਸਾਰੇ ਬੁਰਸ਼ ਖਰਾਬ ਕੀਤੇ ਹੋਏ ਨੇ। ਸਾਰਾ ਮੇਕਅਪ ਆਪ ਹੀ ਕਰਦੀ ਆ, ਕੁਛ ਆਪਦੇ ਕਰ ਲੈਂਦੀ ਆ, ਕੁਛ ਗੁੱਡੇ ਗੁੱਡੀਆਂ ਦੇ। ਬਹੁਤ ਜ਼ਿਆਦਾ ਮੇਰੇ ਬੁਰਸ਼ ਖਰਾਬ ਕਰਦੀ। ਮੈਂ ਪਤਾ ਨਹੀਂ ਕਿੰਨੇ ਕੁ ਬੁਰਸ਼ ਮੰਗਵਾਉਂਦੀ ਆ ਔਨਲਾਈਨ। ਪਿਆਜ਼ਾਂ ਦੀ ਕੜੱਤਣ ਬਹੁਤ ਆਉਂਦੀ ਹੈ ਯਾਰ ਅੰਦਰ। ਇੱਕ ਆ ਵੀ ਸਿੱਟਿਆ ਪਿਆ ਇਹਦੇ 'ਚ, ਅੱਖਾਂ 'ਚ ਪੈ ਰਹੀ ਆ ਕੜੱਤਣ। ਗਗਨ ਨੂੰ ਮੈਂ ਕਿਹਾ ਤੂੰ ਪਿਆਜ਼ ਪੂਜ ਗ੍ਰੈਂਡ ਕਰ ਦੇ, ਪਿਆਜ਼, ਲਸਣ, ਅਦਰਕ, ਟਮਾਟਰ ਸਾਰਾ ਕੁਛ ਇਕੱਠਾ ਕੁੱਠਾ ਕਰਕੇ ਕੁੜੀ ਨੂੰ ਫੜਾ ਕੇ ਆਈ ਹਾਂ। ਮੈਂ ਕਿਹਾ ਤੂੰ ਗ੍ਰੈਂਡ ਕਰ, ਫਿਰ ਮੈਂ ਤੜਕਾ ਲਾਉਂਦੀ ਹਾਂ ਸਬਜ਼ੀ ਨੂੰ। ਆਹ ਸ਼ੀਸ਼ਾ ਮੇਰਾ ਬਹੁਤ ਜ਼ਿਆਦਾ ਪੁਰਾਣਾ ਹੈ, ਆਹ ਵਾਲਾ। ਇਹ ਮੈਂ ਲਿਆ ਸੀ ਦਿੱਲੀ ਤੋਂ। ਇਹਨੂੰ ਹੋ ਗਏ ਨੇ ਕਮ ਸੇ ਕਮ ਪੰਜ ਸਾਲ ਹੋ ਗਏ। ਇਹ ਚੱਲ ਰਿਹਾ। ਬਹੁਤ ਵਾਰ ਸਿੱਟਿਆ ਮੇਰੀ ਕੁੜੀ ਨੇ, ਬਹੁਤ ਵਾਰ ਡਿੱਗਿਆ, ਚੱਕ ਚੱਕ ਕੇ ਨੀਚੇ ਮਾਰਿਆ ਕੁੜੀ ਮੇਰੀ ਨੇ, ਪਰ ਟੁੱਟਿਆ ਨਹੀਂ। ਆਹ ਦੇਖੋ, ਮੈਂ ਪੈਸੇ ਵੀ ਸਾਂਭੇ ਹੋਏ ਨੇ। ਇਹ ਦਸ ਪੈਸਾ ਦਸ ਹੀ ਆ, ਸਾਰੀਆਂ ਦਸੀਆਂ ਹੀ ਨੇ ਮੇਰੇ ਕੋਲ। ਦਸ ਦਸ ਪੈਸੇ ਨੇ, ਦਸ, ਵੀਹ, ਤੀਹ, ਚਾਲੀ ਤੇ ਪੰਜਾਹ, ਦਸ, ਵੀਹ, ਤੀਹ, ਚਾਲੀ, ਪੰਜਾਹ, ਪੰਜਾਹ ਪੈਸਾ। ਮੇਰੇ ਕੋਲ ਪੰਜਾਹ ਪੈਸਾ ਹੈ। ਇੱਕ ਹੋਰ ਸੀਗੀ ਦਸੀ, ਪਤਾ ਨਹੀਂ ਉਹ ਕਿੱਥੇ ਆ, ਪਤਾ ਨਹੀਂ ਮੈਂ ਬਾਹਰ ਦੇਖੀ ਕਿ ਰਸੋਈ 'ਚ ਦੇਖੀ ਆ, ਕਿਤੇ ਪਈ ਦੇਖੀ ਆ ਮੈਂ। ਆਈਂ ਰੁਲਦੀਆਂ ਫਿਰਦੀਆਂ ਨੇ। ਸਾਰੇ ਦਸ ਦਸ ਪੈਸੇ ਦੇ ਨੇ। ਟਿੱਕੀਆਂ ਦੁੱਕੀਆਂ ਦਸੀਆਂ ਦੁਸੀਆਂ ਮੈਂ ਬਹੁਤ ਖਰਚੀਆਂ ਹੋਈਆਂ ਨੇ, ਬਹੁਤ ਚਲਾਈਆਂ ਹੋਈਆਂ ਨੇ ਛੋਟੇ ਹੁੰਦੇ ਨੂੰ। ਹਾਏ ਮੇਰੀ ਅੱਖਾਂ ਮਿਚ ਰਹੀਆਂ ਨੇ। ਹਾਂ, ਕੜੱਤਣ ਬਹੁਤ ਆ ਰਹੀ ਆ ਪਿਆਜ਼ਾਂ ਦੀ। ਗਗਨ ਪਿਆਜ਼ ਗ੍ਰਾਈਂਡ ਕਰ ਰਹੀ ਆ, ਪਿਆਜ਼ ਇੰਨੇ ਜ਼ਿਆਦਾ ਕੌੜੇ ਨੇ ਨਾ। ਅੰਦਰ ਪੱਖਾ ਚੱਲਦਾ, ਪੱਖਾ ਕੜੱਤਣ ਖਿੱਚ ਰਿਹਾ, ਪੱਖੇ ਕਰਕੇ ਅੰਦਰ ਕੜੱਤਣ ਬਹੁਤ ਆ ਰਹੀ ਆ। ਗੋਪੀ ਦਾ ਫੋਨ।
ਮੰਮੀ ਗੋਪੀ। ਹਾਂ, ਨਹੀਂ, ਗਗਨ ਮੰਮੀ ਨੂੰ ਲਫੇੜੇ ਨਾ ਮਾਰ। ਗਗਨ ਮੰਮੀ ਨੇ ਰੱਖ ਲਿਆ, ਮੈਂ ਨਹੀਂ ਹੋਈ ਵੀ ਚੱਕਿਆ ਆਇਆ ਇਹ ਮੋਨੂ ਨੇ ਚੱਕਿਆ ਉਹ ਗਗਨ ਮੰਮੀ ਤੇ ਲੱਗਦਾ। ਹਾਏ।
ਤੁਸੀਂ ਬਲੌਗ ਬਣਾ ਰਹੇ ਹੋ? ਕੋਈ ਨੀ, ਬੋਲੀ ਜਾ।
ਬਾਥਰੂਮ ਕਰਨਾ।
ਜ਼ਿਆਦਾ ਨਹੀਂ, ਇਹ ਉਹ ਨਹੀਂ ਕਰੂੰਗੀ ਮੈਂ।
ਨਹੀਂ ਤਾਂ ਮੈਂ ਬਾਹਰ ਚੱਲ ਜਾਣਾ।
ਬਸ ਦੋ ਮਿੰਟ ਕਰੇਂਗੇ।
ਨਹੀਂ, ਉਹਨੇ ਨਹੀਂ ਸੀ ਮੈਨੂੰ ਕੁਛ ਕਿਹਾਗਾ, ਉਹਨੇ ਤਾਂ।
ਮੈਂ ਕਹਿੰਦੀ ਮਰੇ ਤੇ ਵੀ ਲੋਕਾਂ ਨੂੰ ਪਤਾ ਨਹੀਂ ਕਾਹਦੀਆਂ ਜਿੱਦਾਂ ਹੁੰਦੀਆਂ ਨੇ। ਇਹਦਾ ਮਰਦਾ ਨਹੀਂ ਨਾ, ਇਹਨੂੰ ਤਾਂ ਨਹੀਂ ਹੋਊਗਾ।
ਇਹਨਾਂ ਚੋਂ ਕੋਈ ਗਿਆ ਨਹੀਂ ਉਹਨਾਂ ਦੇ?
ਉਹੀ ਬਸ ਜਿੱਦਾਂ ਬਸ। ਗੱਗੀ ਤਾਂ ਉੱਥੇ ਗਗਨ ਤਾਂ ਖਾਲੀ ਡਰਾਮੇ ਦੇਖਣ ਗਈ ਸੀਗੀ, ਹੋਰ ਕੀ ਹੈ ਇਹ। ਠੀਕ ਆ ਠੀਕ ਆ, ਕਰਾ ਲਾ। ਠੀਕ ਆ।
ਗੋਪੀ ਘਰ ਆ ਗਿਆ?
ਨਹੀਂ ਨਹੀਂ, ਉਹਦੇ ਤੇ ਫੋਨ ਤੇ ਉਹਨੂੰ ਫੋਨ ਕੀਤਾ ਵਿੱਚ ਮੰਮੀ ਦੇ। ਉਹ ਕਹਿੰਦਾ ਮੈਂ ਕੰਡਾ ਕਰਵਾ ਰਿਹਾ ਤਾਂ ਫੋਨ ਕੱਟ ਗਿਆ। ਕਿਹੜਾ ਆਇਆ ਅਮਨ ਆਇਆ? ਕਿਹੜਾ ਪੱਖਾ ਬਣਾਉਣ ਆਇਆ ਅਮਨ? ਚੱਲ ਬਣਵਾ ਲਾ, ਠੀਕ ਆ, ਫਿਰ ਬਾਅਦ ਚ ਕਰ ਲਈ।
ਸਾਡਾ ਸਾਰੇ ਟੱਬਰ ਬਿਜੀ ਆ।
ਠੀਕ। ਬਿਜੀ ਮੈਂ ਕਹਿੰਦੀ ਹਾਂ, ਬਿਜੀ ਵਾਲੀ ਤਾਂ ਹੱਦ ਹੋਈ ਪਈ ਆ।
ਅਸੀਂ ਉਹ ਵਿਹਲੀ ਆ।
ਉਹਨੇ ਫੋਨ ਕੀਤਾ ਦੋ ਮਿੰਟ, ਉਹਨੇ ਦੇਖਿਆ ਮੰਮੀ ਨੇ ਫੋਨ ਨਹੀਂ ਚੱਕਿਆ, ਮੰਮੀ ਬਿਜੀ ਸੀਗੀ। ਮੰਮੀ ਨੇ ਫੋਨ ਕੀਤਾ, ਕਹਿੰਦੀ ਗ੍ਰਹਿਣ ਲੱਗਣਾ ਤੇ ਮੈਂ ਰਿਕਾਰਡਿੰਗ ਪਾਈ ਆ, ਤੈਨੂੰ ਰਿਕਾਰਡਿੰਗ ਨਹੀਂ ਸੁਣਦੀ।
ਗ੍ਰਹਿਣ ਲੱਗਣਾ ਰਾਤ ਨੂੰ?
ਸਾਢੇ ਦਸ ਵਜੇ ਕਹਿੰਦੀ। ਹਾਂ, ਕਹਿੰਦੀ ਟਾਈਮ ਨਾਲ, ਕਹਿੰਦੀ ਬਹੁਤ ਭਾਰੀ ਲੱਗਣਾ ਇੱਕ ਵਜੇ ਤੱਕ ਸਾਰਿਆਂ ਨੇ, ਜੋ ਵੀ ਅਗਲਾ ਕੋਈ ਦਸ ਪੰਜ ਵੀ ਅਗਲਾ ਕੱਢ ਲੈਂਦਾ ਵੀ ਸੁੱਕਿਆ ਵੀ ਪੁੰਨ ਜਿੰਨਾ ਹੋਵੇ। ਕਹਿੰਦੀ ਮੈਂ ਗੋਪੀ ਨੂੰ ਵੀ ਕਿਹਾ ਸੀਗਾ ਵੀ ਉਹ ਕਹਿੰਦੀ ਪਹਿਲਾਂ ਪਹਿਲਾਂ ਤਾਂ ਬਣਾ ਕੇ ਪਕਾ ਕੇ ਖਾ ਲਓ, ਜਿਹੜੇ ਖਾਂਦੇ ਹੁੰਦੇ।
ਆਹੋ, ਗ੍ਰਹਿਣ ਚ ਖਾਈਦਾ ਨਹੀਂ ਹੁੰਦਾ।
ਕਹਿੰਦੀ ਸਾਢੇ ਦਸ ਇੱਕ ਵਜੇ ਲੱਗਣਾ।
ਵੈਸੇ ਮੈਂ ਤਾਂ ਗ੍ਰਹਿਣ ਗਰੂਣ ਲੱਗੇ ਚ ਖਾ ਲੈਂਦੇ ਸੀ ਜਦੋਂ ਪ੍ਰੈਗਨੈਂਸੀ 'ਚ ਵੀ ਕਹਿੰਦੇ ਚਲੋ ਗ੍ਰਹਿਣ ਲੱਗਦਾ, ਕੋਈ ਸਬਜ਼ੀ ਨਹੀਂ ਕੱਟੀ ਦੀ ਖਾਈ ਦਾ ਨਹੀਂ, ਇਹ ਨਹੀਂ ਕਰੀਦਾ। ਮੈਂ ਤਾਂ ਪ੍ਰੈਗਨੈਂਸੀ 'ਚ ਸਬਜ਼ੀ ਸੁਬਜ਼ੀ ਸਭ ਕੁਝ ਕੱਟਦੀ ਰਹੀ ਹਾਂ। ਆਹ ਫਿਰਦੇ ਨੇ ਝੋਟਿਆਂ ਵਾਂਗੂ ਤੁਰੇ, ਕਹਿੰਦੇ ਅੰਗ ਪੈਰ ਵਿੰਗੇ ਟੇਢੇ ਹੋ ਜਾਂਦੇ ਨੇ ਬੱਚਿਆਂ ਦੇ। ਬਈ ਆਪਾਂ ਹੋ ਗਿਆ ਤਿਆਰ ਤਿਊਰ, ਹੁਣ ਆਪਾਂ ਚੱਲੇ ਹਾਂ ਰਸੋਈ ਦੇ ਵਿੱਚ। ਰਾਜਮਾ ਭਿਉਂਤੇ ਪਏ ਆ। ਇੱਧਰ ਆਪਾਂ ਲਾ ਰਹੇ ਹਾਂ ਤੜਕਾ, ਹਜੇ ਸਿਰਫ ਖਾਲੀ ਤੜਕਾ ਹੀ ਧਰਿਆ ਤੇ ਨਮਕ ਮਿਰਚ ਮਸਾਲੇ ਪਾਉਣੇ। ਇੱਧਰ ਮੈਂ ਪਾਣੀ ਧਰਤਾ ਗਰਮ, ਇਹ ਛੇਤੀ ਹੋ ਜੂ ਥੋੜਾ।
ਆਹੋ
ਹਾਂ, ਖਾ ਲੂੰਗੀ ਪਨੀਰ ਟਿੱਕਾ।
ਪਨੀਰ ਟਿੱਕਾ।
ਇਹਨੂੰ ਮੈਂ ਕਿਹਾ ਬਨਾਨਾ ਖਾ ਲੈ, ਠੀਕ ਆ? ਮੈਂ ਬਨਾਨਾ ਦਿੱਤਾ ਤੇ ਆਹ ਦੇਖੋ ਕੱਟ ਕੱਟ ਕੇ ਉਹਨਾਂ ਦਾ ਕਿਸੇ ਦਾ ਦਿਲ ਬਣਾਉਣ ਲੱਗਿਆ, ਕਿਸੇ ਦਾ ਪਨੀਰ ਟਿੱਕਾ ਬਣਾਉਣ ਲੱਗਿਆ ਹੋਇਆ।
ਲਿਆਓ ਮੈਂ ਨੰਨਾ।
ਆਹੋ, ਲਿਆ ਕੇ ਦੋ। ਆਹ ਡੱਬੇ ਡੁੱਬੇ ਸੀ ਖਾਲੀ ਰਸੋਈ 'ਚ ਪਏ ਸੀ, ਮੈਂ ਲਿਆ ਦਨੀ ਆ, ਹੋਰ ਦੇ ਦਨੀ ਆ।
ਮੰਮਾ ਲਿਆਓ ਮੈਂ।
ਹਾਂ, ਹੁਣ ਮੈਂ ਮਾਂਜ ਕੇ ਇੱਥੇ ਸੁੱਕਣੇ ਪਾਏ ਆ, ਮੈਂ ਕਿਹਾ ਸੁੱਕ ਜਾਣਗੇ।
ਤਾਈ ਜੀ, ਮੈਂ ਤੁਹਾਨੂੰ ਬਣਾ ਕੇ ਦਿਖਾਵਾਂ
ਗਾਇਸ, ਆ ਦੇਖਿਓ ਹੁਣ ਇਹਨੇ ਐ ਕੇਲੇ ਖਰਾਬ ਕਰਨੇ ਨੇ
ਕਵੇਂ
ਜਿਵੇਂ ਕਰਨ ਲੱਗਿਆ। ਆਹ ਸਾਡੀ ਖਾਣੀ ਆ ਦੋ।
ਆ ਦੇਖੋ।
ਨਹੀਂ।
ਮੰਮਾ, ਆ ਦੇਖੋ, ਖਾਣਾ ਹੀ ਲੈ ਜਾ ਕੇ ਨੀਚੇ ਕਰਾਂਗਾ ਤੋ ਨਾ ਅੰਜਾਬ ਵੀ ਜਾਣਾ ਬਣਾ।
ਹਾਂ ਪੁੱਤ, ਹਾਂ। ਹਾਂ, ਦੇਖਦੀ ਮੈਂ ਚੈੱਕ ਕਰਦੀ ਆ। ਆ ਦੋ ਕੇਲੇ ਖਾਦੇ ਕੋ ਥੱਲੇ ਸੁੱਟਤੇ ਨੇ। ਆਹ ਦੇਖੋ, ਕੱਲੇ ਕੱਲੇ ਕੇਲੇ ਦੇ ਵਿੱਚ ਡੱਕੇ ਬਾੜੇ ਪਰੇ। ਹਾਂ, ਹੁਣ ਤੂੰ ਬੋਲ।
ਬਸ ਮੈਂ ਨਾ ਮੈਂ ਇਹਨੂੰ ਜਾ ਕੇ ਨਾ ਪਰ ਨੀਚੇ ਕਰਾਉਂਗਾ, ਫਿਰ ਆਂਟੀ ਉਹ ਵੀ ਨੀਚੇ ਦਾ ਕੋਈ ਉਹਨਾਂ ਨਾ ਉੱਪਰ ਆਂਟੀ ਨੂੰ ਪਤਾ ਨਹੀਂ ਚੱਲੂਗਾ। ਗਰਾਮਾ ਗ੍ਰਾਮ ਗ੍ਰਾਮ ਉਹਨੇ ਦੇਖਣਾ ਨਹੀਂ ਉਹਦੀ ਗ੍ਰਾਮ।
ਹੂੰ ਸਬਜ਼ੀ ਆਪਣੀ ਬਣ ਰਹੀ ਆ, ਚਾਵਲ ਗਏ ਆਪਣੇ ਬਣ। ਚਾਵਲ ਮੈਂ ਬਿਲਕੁਲ ਸਿੰਪਲ ਬਣਾਉਂਦੀ ਆ, ਖਾਲੀ ਹਲਕਾ ਨਮਕ ਪਾ ਕੇ ਖਾਲੀ ਪਾਣੀ 'ਚ ਉਬਾਲਦੀ ਆ। ਚਾਵਲ ਦੇ ਵਿੱਚ ਨਾ ਮੈਂ ਜੀਰਾ ਪਾਉਣਾ, ਨਾ ਮੈਂ ਤੜਕਾ ਲਾਉਣਾ, ਕਿਉਂਕਿ ਮੇਰੀ ਕੁੜੀ ਨੇ ਪਿਆਜ਼ ਚੁੱਕ ਚੁੱਕ ਕੇ ਸਿੱਟਣੇ ਨੇ। ਨਹੀਂ, ਅੱਗੇ ਮੈਂ ਜਦੋਂ ਜੋਤਾ ਨਹੀਂ ਸੀਗਾ ਨਾ, ਯਾਦਵਿੰਦਰ ਅਤੇ ਕਾਕਾ ਹੁੰਦੇ ਸੀ, ਉਦੋਂ ਮੈਂ ਪਿਆਜ਼ਾਂ ਨੂੰ ਹਲਕਾ ਤੜਕਾ ਲਾਉਂਦੀ ਹੁੰਦੀ ਸੀ, ਜੀਰਾ ਜੂਰਾ ਪਾ ਕੇ ਵਧੀਆ ਤੜਕਾ ਲਾ ਕੇ ਬਣਾਉਂਦੀ ਹੁੰਦੀ ਸੀ ਚਾਵਲ। ਅਤੇ ਹਲਕੀ ਜਿਹੀ ਕਾਲੀ ਮਿਰਚ ਪਾਉਣੀ, ਹਲਕਾ ਜਿਹਾ ਨਮਕ ਪਾ ਲੈਣਾ। ਅਤੇ ਹੁਣ ਇਹ ਪਿਆਜ਼ ਚੁੱਕ ਚੁੱਕ ਕੇ ਸੁੱਟਦੀ, ਨਾ ਇਹਦੇ ਚਾਵਲ 'ਚ ਪਿਆਜ਼ ਹੋਵੇ, ਨਾ ਤੜਕਾ ਲੱਗਿਆ ਹੋਵੇ, ਨਾ ਜੀਰਾ ਹੋਵੇ। ਜੀਰੇ ਨੂੰ ਕਹੂਗੀ ਸੁਸਰੀਆਂ ਪਾਤੀਆਂ। ਦਾਲ ਸਬਜ਼ੀ 'ਚ ਵੀ ਨਹੀਂ ਜੀਰਾ ਪਾਉਣ ਦਿੰਦੀ, ਮੈਂ ਪੀਸ ਕੇ ਪਾਉਂਦੀ ਹਾਂ, ਭੁੰਨ ਕੇ ਪੀਸ ਕੇ ਫਿਰ ਪਾਉਂਦੀ ਹਾਂ। ਜੇ ਦਾਲ ਸਬਜ਼ੀ 'ਚ ਵੀ ਜੀਰਾ ਦਿਸ ਗਿਆ ਤਾਂ ਕਹੂਗੀ ਸੁਸਰੀਆਂ ਪੈ ਗਈਆਂ ਦਾਲ ਸਬਜ਼ੀ 'ਚ ਵੀ, ਸੁੰਡੀਆਂ ਪੈ ਗਈਆਂ, ਸੁਸਰੀਆਂ ਪੈ ਗਈਆਂ।
ਆ ਗਿਆ ਆਂਟੀ, ਆ ਗਈ, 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 ਆ ਗਈ ਆਂਟੀ, ਆਂਟੀ ਆ ਗਈ।
ਹਾਂ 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 ਹਾਂ
ਆ ਤਾਂ ਕੋਈ ਅੱਛਾ ਆਂਟੀ ਹੈ,
ਗੈਸ ਬੰਦ ਕਰਤਾ ਸਬਜ਼ੀ ਵਾਲਾ। ਸਬਜ਼ੀ ਵੀ ਦੇਖਦੇ ਹਾਂ ਥੋੜ੍ਹੇ ਚਿਰ ਤੱਕ ਗੈਸ ਖੋਲ੍ਹ ਕੇ, ਹਜੇ ਭਾਫ ਜਿਹੀ ਹੈਗੀ ਆ ਵਿੱਚ।
ਅੱਛੀ ਆਂਟੀ ਹੈ।
ਚੌਲ ਵੀ ਬਣ ਗਏ, ਚੌਲ ਵਾਲਾ ਗੈਸ ਵੀ ਕਰਤਾ ਬੰਦ। ਬਸ ਹੁਣ ਆਪਾਂ ਰੋਟੀ ਪਾਣੀ ਬਣਾ ਕੇ ਵਿਹਲੇ ਹਾਂ। ਥੋੜ੍ਹੇ ਜਿਹੇ ਠੰਡੇ ਹੋ ਜਾਣ ਚੌਲਾਂ 'ਚ ਭਾਫ ਜਿਹੀ ਨਿਕਲ ਜੇ, ਫਿਰ ਦਿੰਦੀ ਹਾਂ ਜੋਤੇ ਨੂੰ ਪਾ ਕੇ ਚੌਲ।
ਆਪੇ ਸਰਾਣੇ ਦਾ ਸਰਾਣੇ ਨਾਲ ਤੇ ਜਿਹੜੀ ਮੈਂ ਅੱਗੇ ਰਾਤ ਵਾਲੀ ਵੀਡੀਓ ਦੇਖਦੀ ਹਾਂ ਸਰਾਣੇ ਨਾਲ।
ਮੈਂ ਕਿਹਾ ਚਾਵਲ ਖਾ ਲੈ, ਮੈਂ ਪਾ ਕੇ ਦਿੱਤੇ ਆ ਰਾਜਮਾਂਹ ਤੇ ਚਾਵਲ। ਕੁੜੀ ਮੇਰੀ ਹੁਣ ਡੋਲਣ ਲੱਗੀ ਆ, ਮੈਂ ਨਾਲ ਲੱਛਾ ਪਿਆਜ਼ ਕੱਟਿਆ। ਮੈਨੂੰ ਤੇ ਗਗਨ ਨੂੰ ਲੱਛਾ ਪਿਆਜ਼ ਬਹੁਤ ਪਸੰਦ ਆ। ਆਪਣੇ ਰਾਜਮਾਂਹ, ਆਪਣੇ ਚਾਵਲ। ਮੈਂ ਤੇ ਗਗਨ ਲੱਗਿਆ ਹੁਣ ਖਾਣਾ ਖਾਣ। ਆ ਜਾਓ ਤੁਸੀਂ ਵੀ, ਜਿਹਨੂੰ ਜਿਹਨੂੰ ਭਾਈ ਰਾਜਮਾਂਹ ਚਾਵਲ ਪਸੰਦ ਨੇ ਤੇ ਆ ਜਾਓ, ਆਓ ਤੇ ਆ ਕੇ ਖਾਓ।
ਇਹਨੂੰ ਇੱਕ ਰੋਟੀ ਦਾ
ਸਾਨੂੰ ਰਾਜਮਾਂਹ ਚਾਵਲ ਬਹੁਤ ਪਸੰਦ ਨੇ ਸਾਰਿਆਂ ਨੂੰ। ਵੈਸੇ ਜੋਤ ਕਈ ਦਿਨ ਹੋ ਗਏ ਜੋਤ ਮੰਗ ਰਹੀ ਸੀ, ਜੋਤ ਦੇ ਕਹਿਣ ਤੇ ਅੱਜ ਰਾਜਮਾਂਹ ਚਾਵਲ ਬਣਾਏ ਨੇ।
ਇੱਕ ਦਾ ਦੇ।
ਡਾਲ ਲਓ ਭਾਈ, ਡੋਲਣੇ ਨੇ ਡੋਲ ਲਓ, ਖਾਣੇ ਤਾਂ ਨਹੀਂ। ਸਾਰਿਆਂ ਤੋਂ ਪਹਿਲਾਂ ਤੈਨੂੰ ਚਾਵਲ ਪਾ ਕੇ ਦਿੱਤੇ ਨੇ ਮੈਂ।
ਗਗਨ ਕਹਿੰਦੀ ਗ੍ਰੇਵੀ ਜ਼ਿਆਦਾ ਰੱਖੀ ਵੀ ਚੌਲਾਂ ਦਾ ਕਰਕੇ, ਤਾਂ ਮੈਂ ਗ੍ਰੇਵੀ ਥੋੜੀ ਜ਼ਿਆਦਾ ਹੀ ਰੱਖੀ ਆ। ਤੇ ਆਹ ਹੁਣ ਤੂੰ ਕੌਲੀ 'ਚ ਪਾ ਕੇ ਕਰਨਾ ਕੀ ਆ ਭੈਣੇ?
ਕੇਕ ਬਣਾਉਣਾ।
ਆਹ ਕੇਕ ਬਣਾਉਣਾ ਇਹਨੇ ਚੌਲਾਂ ਦਾ ਕੇਕ ਬਣਾਉਣਾ ਇਹਨੇ, ਖਾਣੇ ਥੋੜਾ ਡੋਲਣੇ ਆ, ਡੋਲ ਕੇ ਫਿਰ ਇਹਨੇ ਕੁੱਟ ਖਾਣੀ ਆ। ਚੌਲ ਚਾਲ ਤਾਂ ਇਹਨੇ ਕੁਝ ਖਾਣੇ ਨਹੀਂਗੇ। ਇਹਦਾ ਢਿੱਡ ਅਸਲ 'ਚ ਕੁੱਟ ਨਾਲ ਭਰਦਾ। ਹੁਣ ਕਈ ਦਿਨ ਹੋ ਗਏ ਨਾ, ਹੁਣ ਇਹਦੇ ਵੀ ਪਿੰਡੇ ਤੇ ਖਾਜ ਹੁੰਦੀਆਂ, ਬਿਮਾਰ ਕਰਕੇ ਨਹੀਂ ਵੀ ਕੁੱਟ ਕੱਟ ਖਾਧੀ ਨਹੀਂ, ਇਹ ਵੀ ਔਖੀ ਹੋਣੀ ਆ।
ਰੁਕ ਜਾ, ਮੈਂ ਮੈਂ
ਆਹ ਚੱਜ ਕਰਨੇ ਨੇ, ਆਹ ਕੇਕ ਬਣਾ ਕੇ ਖਾਣਾ ਇਹਨੇ। ਮੂੰਹ ਵਿਖਾਈ ਆਪਣਾ ਪੋਲਾ ਜਿਹਾ। ਆਹੋ, ਵਿਆਹ ਨੂੰ ਮੰਨ
ਲੜਾਈ ਹੋਈ ਸੀ, ਵਿਆਹ ਨੂੰ ਵੀ ਮੰਨਦੀ ਹੈ।
ਹੂੰ।
ਇਹਦੀ ਸਲਾਹ ਹੋਰ ਆ ਇਹਦੀ।